ਅੰਬੇਡਕਰ ਭਵਨ ਵਿੱਚ ਬੈਠੇ ਸਤਿਕਾਰਯੋਗ ਸਾਥੀਓ, ਮੇਰੀਆਂ ਭੈਣਾਂ, ਛੋਟੇ ਛੋਟੇ ਬੱਚੇ, ਮੇਰੇ ਵੱਲੋਂ ਆਪ ਸਭ ਨੂੰ ਬਾਬਾ ਸਾਹਿਬ ਅੰਬੇਡਕਰ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਔਰ ਮੈਂ ਕੁਲਵਿੰਦਰ ਜੀ, ਜੀਤਾ ਬੋਧ ਜੀ ਔਰ ਡਾਕਟਰ ਰਕੇਸ਼ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਬਾਬਾ ਸਾਹਿਬ ਅੰਬੇਡਕਰ ਜੀ ਦੇ ਜਨਮ ਦਿਨ ਦੇ ਸਬੰਧ ਦੇ ਵਿੱਚ ਇਹਨਾਂ ਸਾਰੀਆਂ ਸ਼ਖਸੀਅਤਾਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਹੈ। ਸਾਥੀਓ, ਅੱਜ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਨਮ ਦਿਨ ਅਸੀਂ ਕਈ ਦਿਨਾਂ ਤੋਂ ਮਨਾ ਰਹੇ ਹਾਂ, ਕਿਉਂਕਿ ਚੌਦਾਂ ਤਰੀਕ ਤੋਂ, ਚੌਦਾਂ ਅਪ੍ਰੈਲ ਤੋਂ ਪ੍ਰੋਗਰਾਮ ਜਿਹੜੇ ਸ਼ੁਰੂ ਹੋਏ ਔਰ ਬਾਬਾ ਸਾਹਿਬ ਅੰਬੇਡਕਰ ਜੀ ਦਾ ਅਸੀਂ ਜਨਮ ਦਿਨ ਰੈਗੂਲਰ ਮਨਾ ਰਹੇ ਹਾਂ। ਇੱਕ ਸ਼ਾਇਰ ਨੇ ਲਿਖਿਆ ਸੀ, ਕਹਿੰਦਾ, कुछ लोग थे कुछ लोग थे जो वक्त के सांचे में ढल गए, कुछ लोग थे जो वक्त के सांचे में ढल गए, कुछ लोग थे जो वक्त का सांचा बदल गए। ਬਾਬਾ ਸਾਹਿਬ ਅੰਬੇਡਕਰ ਨੇ ਸਾਡੀ ਸਾਡੀ ਤਕਦੀਰ, ਇਸ ਦੇਸ਼ ਦੀ ਤਕਦੀਰ ਔਰ ਖਾਸ ਕਰਕੇ ਮੇਰੇ ਦੇਸ਼ ਦੇ ਵਿੱਚ ਵਸਦੀਆਂ ਮੇਰੀਆਂ ਭੈਣਾਂ ਦੀ ਤਕਦੀਰ ਨੂੰ ਬਦਲਿਆ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਜੀ ਦੇ ਜੀਵਨ ਦੇ ਬਾਰੇ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਐਗਜ਼ਾਮਪਲ ਮਿਲਦੀਆਂ ਨੇ। ਮਧੂ ਲਿਮਏ ਇੱਕ ਰਾਈਟਰ ਹੋਇਆ, ਉਹਨੇ ਇੱਕ ਕਿਤਾਬ ਲਿਖੀ ਔਰ ਉਸ ਕਿਤਾਬ ਦੇ ਵਿੱਚ ਉਹ ਜ਼ਿਕਰ ਕਰਦਾ ਹੈ ਕਿ ਜਦ ਇਸ ਦੇਸ਼ ਦੇ ਵਿੱਚ ਗਾਂਧੀਵਾਦ ਦੀ ਹਨੇਰੀ ਚੱਲ ਰਹੀ ਸੀ ਤਾਂ ਦੋ ਸ਼ਖਸੀਅਤਾਂ ਬਿਲਕੁਲ ਚੱਟਾਨ ਦੀ ਤਰ੍ਹਾਂ ਖੜੀਆਂ ਸੀ। ਔਰ ਇੱਕ ਸ਼ਖਸੀਅਤ ਕੌਣ ਸੀ? ਬਾਬਾ ਸਾਹਿਬ ਅੰਬੇਡਕਰ ਔਰ ਦੂਸਰੇ ਮੁਹੰਮਦ ਅਲੀ ਜਿਨਾਹ। ਔਰ ਅੱਗੇ ਉਹ ਜ਼ਿਕਰ ਕਰਦਾ ਹੈ, ਕਹਿੰਦਾ ਬਾਬਾ ਸਾਹਿਬ ਅੰਬੇਡਕਰ ਔਰ ਮੁਹੰਮਦ ਅਲੀ ਜਿਨਾਹ ਦੇ ਵਿੱਚ ਇੱਕ ਬਹੁਤ ਵੱਡਾ ਡਿਫਰੈਂਸ ਆ ਕਿ ਮੁਹੰਮਦ ਅਲੀ ਜਿਨਾਹ ਜਿਸ ਸਮਾਜ ਨੂੰ ਰਿਪਰੈਜ਼ੈਂਟ ਕਰਦਾ ਹੈ, ਉਹ ਸਮਾਜ ਜਾਗਰਤ ਸੀ, ਉਸ ਸਮਾਜ ਕੋਲ ਧਨ ਸੀ। ਔਰ ਦੂਸਰੇ ਪਾਸੇ ਬਾਬਾ ਸਾਹਿਬ ਅੰਬੇਡਕਰ, ਜਿਨ੍ਹਾਂ ਦੇ ਕੋਲ ਨਾ ਧਨ ਸੀ, ਨਾ ਸਮਾਜ ਦੀ ਤਾਕਤ ਸੀ। ਲੇਕਿਨ ਬਾਬਾ ਸਾਹਿਬ ਅੰਬੇਡਕਰ ਉਸ ਗਾਂਧੀਵਾਦ ਦੀ ਹਨੇਰੀ ਦੇ ਵਿੱਚ ਵੀ ਅਡੋਲ ਖੜੇ ਰਹੇ ਔਰ ਉਹ ਅਡੋਲ ਖੜੇ ਹੋਣ ਦਾ ਨਤੀਜਾ ਇਹ ਹੈ ਕਿ ਅੱਜ ਤੁਸੀਂ ਸਾਰੇ ਲੋਕ ਇਸ ਪੰਡਾਲ ਦੇ ਵਿੱਚ ਬਹਿ ਕੇ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਨਮ ਦਿਨ ਮਨਾ ਰਹੇ ਹੋ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ ਇਹ ਸੰਵਿਧਾਨਕ ਹੱਕ ਜਿਹੜੇ ਆ ਉਹ ਸਾਨੂੰ ਲੈ ਕੇ ਦਿੱਤੇ ਨੇ। ਪ੍ਰਦੀਪ ਜੀ ਨੇ ਇੱਕ ਗੱਲ ਦਾ ਜ਼ਿਕਰ ਕੀਤਾ ਕਿ ਸਾਨੂੰ ਜ਼ਿੰਮੇਵਾਰੀ ਸਮਝਣ ਦੀ ਲੋੜ ਹੈ। ਸਾਥੀਓ, ਜ਼ਰੂਰਤ ਹੈ ਕਿ ਅਸੀਂ ਬਾਬਾ ਸਾਹਿਬ ਅੰਬੇਡਕਰ ਦੇ ਜਨਮ ਦਿਨ ਦੇ ਉੱਪਰ ਖੁਸ਼ੀਆਂ ਮਨਾਈਏ, ਭੰਗੜੇ ਜ਼ਰੂਰ ਪਾਈਏ, ਲੇਕਿਨ ਨਾਲ ਦੀ ਨਾਲ ਬਾਬਾ ਸਾਹਿਬ ਅੰਬੇਡਕਰ ਦੇ ਜਨਮ ਦਿਨ ਦੇ ਉੱਪਰ ਅਸੀਂ ਇਹ ਚਿੰਤਨ ਜ਼ਰੂਰ ਕਰੀਏ ਕਿ ਬਾਬਾ ਸਾਹਿਬ ਅੰਬੇਡਕਰ ਦਾ ਕਾਰਵਾਂ ਜੇ ਪਿਛਲੇ ਸਾਲ ਇਸ ਜਗ੍ਹਾ ਤੇ ਖੜਾ ਸੀ ਤੇ ਹੁਣ ਇਹ ਬਾਬਾ ਸਾਹਿਬ ਅੰਬੇਡਕਰ ਦਾ ਕਾਰਵਾਂ ਕਿੱਥੇ ਪਹੁੰਚ ਗਿਆ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਅਠਾਰਾਂ ਮਾਰਚ ਉੱਨੀ ਸੌ ਛਪੰਜਾ ਨੂੰ ਆਗਰਾ ਦੀ ਧਰਤੀ ਦੇ ਉੱਪਰ ਆਉਂਦੇ ਨੇ ਔਰ ਬਾਬਾ ਸਾਹਿਬ ਅੰਬੇਡਕਰ ਇੱਕ ਗੱਲ ਕਹਿੰਦੇ ਨੇ ਕਿ ਮੈਂ ਇਸ ਸਮਾਜ ਦੀ ਰਾਖੀ ਦੇ ਲਈ ਇੱਕ ਤੰਬੂ ਦਾ ਨਿਰਮਾਣ ਕੀਤਾ ਸੀ। ਬਾਬਾ ਸਾਹਿਬ ਅੰਬੇਡਕਰ ਕਹਿੰਦੇ, ਮੈਂ ਇਸ ਸਮਾਜ ਦੀ ਰਾਖੀ ਦੇ ਲਈ ਇੱਕ ਤੰਬੂ ਦਾ ਨਿਰਮਾਣ ਕੀਤਾ ਸੀ। ਇਸ ਤੰਬੂ ਦਾ, ਬਾਬਾ ਸਾਹਿਬ ਅੰਬੇਡਕਰ ਕਹਿੰਦੇ, ਮੈਨੂੰ ਲੱਗਦਾ ਕਿ ਇਸ ਤੰਬੂ ਦਾ ਕੱਲਾ ਬੰਬੂ ਮੈਂ ਖੜਾ ਹਾਂ। ਉਹ ਕਹਿੰਦੇ, ਮੈਨੂੰ ਪੂਰੀ ਦੁਨੀਆ ਮੈਂ ਘੁੰਮ ਕੇ ਦੇਖ ਲਈ, ਪੂਰਾ ਭਾਰਤ ਦੇਸ਼ ਘੁੰਮ ਕੇ ਦੇਖ ਲਿਆ, ਮੈਨੂੰ ਕੋਈ ਵੀ ਨੌਜਵਾਨ ਨਹੀਂ ਦਿਖ ਰਿਹਾ ਜਿਹੜਾ ਮੇਰੇ ਅਧੂਰੇ ਕਾਰਵਾਂ ਨੂੰ ਮੰਜ਼ਿਲ ਤੱਕ ਪਹੁੰਚਾਉਣ ਦੇ ਲਈ ਸੀਰੀਅਸ ਦਿਖਦਾ ਹੋਵੇ। ਤਾਂ ਬਾਬਾ ਸਾਹਿਬ ਅੰਬੇਡਕਰ ਕਹਿੰਦੇ ਨੇ, ਕਹਿੰਦੇ ਮੈਂ ਮੈਨੂੰ ਇਸ ਗੱਲ ਦਾ ਮਲਾਲ ਹੈ ਕਿ ਜਦ ਮੈਂ ਇਸ ਦੁਨੀਆ ਤੋਂ ਜਾਵਾਂਗਾ ਤਾਂ ਇਸ ਤੰਬੂ ਦਾ ਕੀ ਬਣੇਗਾ? ਇਹ ਵਿਚਾਰਨ ਦਾ ਵਿਸ਼ਾ ਹੈ। ਕੁਝ ਰਾਈਟਰਾਂ ਨੇ ਇਹ ਗੱਲ ਵੀ ਲਿਖੀ ਆ ਕਿ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ ਕਿ ਮੈਨੂੰ ਮੇਰੇ ਪੜ੍ਹੇ ਲਿਖੇ ਸਮਾਜ ਨੇ ਧੋਖਾ ਦਿੱਤਾ ਹੈ। ਔਰ ਦੂਸਰੀ ਗੱਲ ਬਾਬਾ ਸਾਹਿਬ ਅੰਬੇਡਕਰ ਨੇ ਕਹੀ ਕਿ ਮੈਂ ਜਿਸ ਕਾਰਵਾਂ ਨੂੰ ਇਸ ਜਗ੍ਹਾ ਤੇ ਲੈ ਕੇ ਆਇਆ, ਕੋਸ਼ਿਸ਼ ਕਰਿਓ ਮੇਰੇ ਜਾਣ ਤੋਂ ਬਾਅਦ ਇਹ ਕਾਰਵਾਂ ਅੱਗੇ ਵਧੇ, ਇਹ ਕਾਰਵਾਂ ਪਿੱਛੇ ਨਾ ਜਾਣ ਦਿਓ। ਔਰ ਕਈ ਰਾਈਟਰ ਇਹ ਲਿਖਦੇ ਆ ਕਿ ਜਦ ਬਾਬਾ ਸਾਹਿਬ ਅੰਬੇਡਕਰ ਇਹ ਗੱਲਾਂ ਕਹਿ ਰਹੇ ਸੀ ਤਾਂ ਬਾਬਾ ਸਾਹਿਬ ਅੰਬੇਡਕਰ ਦੀਆਂ ਅੱਖਾਂ ਦੇ ਵਿੱਚ ਹੰਝੂ ਸੀ। ਸਾਥੀਓ, ਅਸੀਂ ਜਿੰਨੇ ਲੋਕ ਬੈਠੇ ਆ, ਅਸੀਂ ਕਿਸੇ ਨੇ ਵੀ ਬਾਬਾ ਸਾਹਿਬ ਅੰਬੇਡਕਰ ਦਾ ਉਹ ਭਾਸ਼ਣ, ਉਹਨਾਂ ਨੂੰ ਭਾਸ਼ਣ ਕਰਦੇ ਨਹੀਂ ਦੇਖਿਆ। ਅਸੀਂ ਬਾਬਾ ਸਾਹਿਬ ਅੰਬੇਡਕਰ ਦੇ ਹੰਝੂ ਨਹੀਂ ਦੇਖੇ। ਲੇਕਿਨ ਮੈਂ ਸਮਝਦਾ ਕਿ ਸਾਥੀਓ, ਜੇ ਅਸੀਂ ਉਸ ਵੇਲੇ ਹੰਝੂ ਬਾਬਾ ਸਾਹਿਬ ਅੰਬੇਡਕਰ ਦੇ ਨਹੀਂ ਦੇਖੇ, ਤਾਂ ਮੈਨੂੰ ਲੱਗਦਾ ਬਾਬਾ ਸਾਹਿਬ ਅੰਬੇਡਕਰ ਦੇ ਹੰਝੂਆਂ ਨੂੰ ਅੱਜ ਸਾਨੂੰ ਮਹਿਸੂਸ ਕਰਨਾ ਚਾਹੀਦਾ ਹੈ ਕਿ ਬਾਬਾ ਸਾਹਿਬ ਅੰਬੇਡਕਰ, ਬੇਸ਼ੱਕ ਅਸੀਂ ਤੇਰੇ ਹੰਝੂ ਨਹੀਂ ਦੇਖ ਸਕੇ ਉਸ ਸਮੇਂ, ਲੇਕਿਨ ਅੱਜ ਵੀ ਅਸੀਂ ਤੇਰੀ ਪੀੜਾ ਨੂੰ ਮਹਿਸੂਸ ਕਰਦੇ ਹਾਂ ਕਿ ਤੁਹਾਡਾ ਜਿਹੜਾ ਸੁਪਨਾ ਸੀ ਕਿ ਤੁਸੀਂ ਇਸ ਦੇਸ਼ ਦੀ ਸੱਤਾ ਤੇ ਵੰਚਿਤਾਂ ਦਾ ਸ਼ਾਸਨ ਚਾਹੁੰਦੇ ਸੀ, ਤਾਂ ਅਜੇ ਤੱਕ ਵੀ ਉਹ ਸੁਪਨਾ ਜਿਹੜਾ ਅਧੂਰਾ ਹੈ। ਸਾਥੀਓ, ਬਾਬਾ ਸਾਹਿਬ ਅੰਬੇਡਕਰ ਦੇ ਜਾਣ ਤੋਂ ਬਾਅਦ ਸਾਨੂੰ ਚਿੰਤਨ ਕਰਨਾ ਚਾਹੀਦਾ ਸੀ ਕਿ ਬਾਬਾ ਸਾਹਿਬ ਅੰਬੇਡਕਰ ਜੀ ਦਾ ਮਿਸ਼ਨ ਕਿੰਨਾ ਅੱਗੇ ਵਧਿਆ। ਲੇਕਿਨ ਅਸੀਂ ਲੋਕ, ਸਾਰੇ ਦੇ ਸਾਰੇ ਲੋਕ, ਅਸੀਂ ਸਿਰਫ ਤੇ ਸਿਰਫ ਆਪਣੇ ਮਾਨ ਸਨਮਾਨ ਦੀ ਚਿੰਤਾ ਸਾਨੂੰ ਸਭ ਨੂੰ ਹੈ, ਲੇਕਿਨ ਬਾਬਾ ਸਾਹਿਬ ਅੰਬੇਡਕਰ ਦੇ ਸਨਮਾਨ ਦੀ ਚਿੰਤਾ ਸਾਨੂੰ ਬਿਲਕੁਲ ਵੀ ਨਹੀਂ। ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ, ਸੰਗਠਿਤ ਹੋਵੋ। ਕੀ ਸਾਥੀਓ, ਅਸੀਂ ਸੰਗਠਿਤ ਹੋ ਪਾਏ? ਬਾਬਾ ਸਾਹਿਬ ਅੰਬੇਡਕਰ ਦੇ ਜਾਣ ਤੋਂ ਬਾਅਦ ਅਸੀਂ ਸੰਗਠਿਤ ਤਾਂ ਨਹੀਂ ਹੋਏ, ਲੇਕਿਨ ਅਸੀਂ ਬਹੁਤ ਸਾਰੇ ਸੰਗਠਨ ਖੜੇ ਕਰ ਲਏ। ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ ਜਾਤ ਪਾਤ ਨੂੰ ਖਤਮ ਕਰਿਓ, ਲੇਕਿਨ ਅਸੀਂ ਜਾਤੀਆਂ ਦਾ ਮਹਿਮਾ ਮੰਡਨ ਕਰਨ ਲੱਗ ਪਏ। ਅਸੀਂ ਜਾਤੀਆਂ ਨੂੰ ਅਸੀਂ ਜਾਤੀਆਂ ਦੀ ਮਹਿਮਾ ਕਰਨ ਲੱਗ ਪਏ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ ਜਿਹੜੀਆਂ ਦੁੱਖ ਤਕਲੀਫਾਂ ਝੱਲੀਆਂ, ਸ਼ਾਇਦ ਅਸੀਂ ਉਹ ਚੀਜ਼ ਉਹ ਤਕਲੀਫਾਂ ਮਹਿਸੂਸ ਨਹੀਂ ਕਰਦੇ, ਕਿਉਂਕਿ ਸਾਡੇ ਵਿੱਚ ਜਿਹੜੀ ਸਭ ਤੋਂ ਵੱਡੀ ਕਮੀ ਹੈ, ਉਹ ਕਮੀ ਹੈ ਕਿ ਸਾਡੇ ਵਿੱਚ ਸੰਕਲਪ ਕਰਨ ਦੀ ਤਾਕਤ ਨਹੀਂ ਹੈ। ਕਿਉਂਕਿ ਬਾਬਾ ਸਾਹਿਬ ਅੰਬੇਡਕਰ ਜਦ ਮਿਲਟਰੀ ਸੈਕਟਰੀ ਲੱਗੇ ਔਰ ਬਾਬਾ ਸਾਹਿਬ ਅੰਬੇਡਕਰ ਦੇ ਨਾਲ ਬਹੁਤ ਜ਼ਿਆਦਾ ਡਿਸਕ੍ਰਿਮੀਨੇਸ਼ਨ ਹੋਇਆ, ਤੁਸੀਂ ਸਾਰੇ ਕਹਾਣੀਆਂ ਇਹ ਸਾਰੀਆਂ ਜਾਣਦੇ ਹੋ। ਲੇਕਿਨ ਬਾਬਾ ਸਾਹਿਬ ਅੰਬੇਡਕਰ ਨੇ ਇੱਕ ਦਰਖਤ ਦੇ ਥੱਲੇ ਬੈਠ ਕੇ ਇਹ ਪ੍ਰਣ ਕੀਤਾ ਕਿ ਜੇ ਮੈਂ ਇਸ ਸਮਾਜ ਦੀਆਂ ਗੁਲਾਮੀ ਦੀਆਂ ਬੇੜੀਆਂ ਨਾ ਕੱਟ ਸਕਿਆ ਤਾਂ ਮੈਂ ਆਪਣੇ ਆਪ ਨੂੰ ਗੋਲੀ ਮਾਰ ਕੇ ਮਰ ਜਾਵਾਂਗਾ। ਸਾਥੀਓ, ਕੀ ਅਸੀਂ ਜਿੰਨੇ ਲੋਕ ਬੈਠੇ ਹਾਂ, ਕਿਆ ਅਸੀਂ ਸੰਕਲਪ ਕਰਦੇ ਹਾਂ ਕਿ ਬਾਬਾ ਸਾਹਿਬ ਅੰਬੇਡਕਰ, ਅੱਜ ਤੁਹਾਡੇ ਜਨਮ ਦਿਨ ਦੇ ਉੱਪਰ ਅਸੀਂ ਇਹ ਪ੍ਰਣ ਕਰਦੇ ਹਾਂ ਕਿ ਤੇਰਾ ਅਧੂਰਵਾ ਕਾਰਵਾਂ ਮੰਜ਼ਿਲ ਤੱਕ ਪਹੁੰਚਾਉਣ ਦੇ ਲਈ ਅਸੀਂ ਸਿਰ ਧੜ ਦੀ ਬਾਜੀ ਲਗਾ ਦਿਆਂਗੇ? ਕਿ ਸਾਨੂੰ ਅੱਜ ਜਿੰਨੀਆਂ ਮੇਰੀਆਂ ਭੈਣਾਂ ਬੈਠੀਆਂ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਭੈਣੋ, ਕਦੀ ਇੰਦੂ ਬਾਬਾ ਸਾਹਿਬ ਅੰਬੇਡਕਰ ਦੀ ਢਾਈ ਸਾਲ ਦੀ ਬੱਚੀ ਦੀਆਂ ਕਦੀ ਚੀਕਾਂ ਤੁਹਾਡੇ ਕੰਨਾਂ ਦੇ ਵਿੱਚ ਮਹਿਸੂਸ ਹੋਈਆਂ? ਨਹੀਂ ਹੋਈਆਂ। ਸਾਨੂੰ ਬਾਬਾ ਸਾਹਿਬ ਅੰਬੇਡਕਰ ਦੇ ਬੱਚਿਆਂ ਦਾ ਦਰਦ ਨਹੀਂ, ਔਰ ਮੈਂ ਸਮਝਦਾ ਕਿ ਸਾਨੂੰ ਆਪਣੇ ਕਿਸੇ ਵੀ ਪੁਰਖੇ ਦੇ ਸੰਘਰਸ਼ ਦਾ ਦਰਦ ਨਹੀਂ ਹੈ। ਸਤਿਗੁਰੂ ਕਬੀਰ ਜੀ ਨੇ ਇੱਕ ਗੱਲ ਕਹੀ ਸੀ, ਕਹਿੰਦੇ, "ਸੁਖੀਆ ਸਭ ਸੰਸਾਰ ਹੈ ਖਾਏ ਔਰ ਸੋਏ, ਦੁਖੀਆ ਦਾਸ ਕਬੀਰ ਹੈ ਜਾਗੇ ਔਰ ਰੋਏ।" ਸਤਿਗੁਰੂ ਕਬੀਰ ਤੇ ਜਿੰਨੇ ਵੀ ਮਹਾਪੁਰਸ਼ ਜਿਹੜੇ ਸਾਡੇ ਹੱਕ ਅਧਿਕਾਰਾਂ ਦੀ ਗੱਲ ਕਰਦੇ ਰਹੇ, ਉਹ ਮਹਾਪੁਰਸ਼ ਜਦੋਂ ਵੀ ਇਸ ਦੇਸ਼ ਦੇ ਵਿੱਚੋਂ ਗਏ, ਉਹ ਸਾਡੇ ਤੋਂ ਨਿਰਾਸ਼ ਗਏ। ਸਤਿਗੁਰੂ ਕਬੀਰ ਜੀ ਨੇ ਗੱਲ ਕਹੀ, "ਸੁਖੀਆ ਸਭ ਸੰਸਾਰ ਹੈ ਖਾਏ ਔਰ ਸੋਏ, ਦੁਖੀਆ ਦਾਸ ਕਬੀਰ ਹੈ ਜਾਗੇ ਔਰ ਰੋਏ।" ਸਾਥੀਓ, ਅੱਜ ਜੇ ਤੁਸੀਂ ਆਪਣਾ ਐਨਾਲਿਸਿਸ ਕਰਨ ਬੈਠੋ ਤਾਂ ਬਾਬਾ ਸਾਹਿਬ ਅੰਬੇਡਕਰ ਨੇ ਜਿਹੜੀ ਜਿਹੜੀ ਚੀਜ਼ ਉਹਨਾਂ ਦੇ ਸਾਹਮਣੇ ਪ੍ਰੋਬਲਮ ਬਣ ਕੇ ਖੜੀ ਹੋਈ, ਬਾਬਾ ਸਾਹਿਬ ਅੰਬੇਡਕਰ ਨੇ ਉਹ ਸਾਰੀਆਂ ਪ੍ਰੋਬਲਮ ਦਾ ਨਿਰਮਾਣ ਕੀਤਾ ਸਾਡੇ ਲਈ। ਬਾਬਾ ਸਾਹਿਬ ਅੰਬੇਡਕਰ ਨੂੰ ਸੂ- ਸਕੂਲ ਦੇ ਵਿੱਚ ਪਾਣੀ ਨਹੀਂ ਪੀਣ ਦਿੱਤਾ ਗਿਆ, ਬਾਬਾ ਸਾਹਿਬ ਅੰਬੇਡਕਰ ਨੇ ਸਾਡੇ ਲਈ ਪਾਣੀ ਦਾ ਪ੍ਰਬੰਧ ਕੀਤਾ। ਸਾਨੂੰ ਸਕੂਲ ਦੇ ਲਾਗੋਂ ਦੀ ਲੰਘਣ ਨਹੀਂ ਦਿੱਤਾ ਗਿਆ ਜਾਂਦਾ ਸੀ, ਬਾਬਾ ਸਾਹਿਬ ਅੰਬੇਡਕਰ ਨੇ ਸਾਡੇ ਲਈ ਸਕੂਲਾਂ ਦਾ ਪ੍ਰਬੰਧ ਕੀਤਾ। ਸਾਨੂੰ ਸਕੂਲਾਂ ਦੇ ਵਿੱਚ ਫੀਸ ਨਾ ਦੇਣੀ ਪਏ, ਬਾਬਾ ਸਾਹਿਬ ਅੰਬੇਡਕਰ ਨੇ ਸਾਡੇ ਲਈ ਸਕਾਲਰਸ਼ਿਪ ਦਾ ਪ੍ਰਬੰਧ ਕੀਤਾ। ਅੱਜ ਪੋਜੀਸ਼ਨ ਕੀ ਹੈ? ਅਸੀਂ ਰੋਟੀ ਖਾ ਸਕਦੇ ਹਾਂ, ਚੰਗੇ ਕੱਪੜੇ ਪਹਿਨ ਸਕਦੇ ਹਾਂ, ਅਸੀਂ ਪੜ੍ਹ ਸਕਦੇ ਹਾਂ। ਲੇਕਿਨ ਸਾਥੀਓ, ਅੱਜ ਵੀ ਅਸੀਂ ਲੋਕ ਆਪਣੀ ਗੁਲਾਮੀ, ਆਪਣੀ ਜਹਾਲਤ ਛੱਡਣ ਦੇ ਲਈ ਤਿਆਰ ਨਹੀਂ ਹਾਂ, ਕਿਉਂਕਿ ਅਸੀਂ ਦੁਨੀਆ ਦੇ ਅਜਿਹੇ ਲੋਕ ਹਾਂ ਜਿਨ੍ਹਾਂ ਦੇ ਨਾਲ ਵਰਨ ਔਰ ਜਾਤ ਦੇ ਨਾਂ ਤੇ ਬਹੁਤ ਵੱ- ਵੱਡਾ ਧੱਕਾ ਹੁੰਦਾ ਹੈ। ਲੇਕਿਨ ਅਸੀਂ ਦੁਨੀਆ ਦੇ ਵਿੱਚ ਜੇ ਮਹਿਸੂਸ ਕਰੋ ਤਾਂ ਅਸੀਂ ਦੁਨੀਆ ਦੇ ਵਿੱਚ, ਜਿਹੜੀ ਸਾਡਾ ਸਮਾਜ ਹੈ, ਅਸੀਂ ਦੁਨੀਆ ਦੇ ਵਿੱਚ ਰੋਜ਼ ਜਲੀਲ ਹੁੰਦੇ ਆ, ਲੇਕਿਨ ਅਸੀਂ ਆਪਣੇ ਅਪਮਾਨ ਦੇ ਦੀ ਜਿਹੜਾ ਕਾਰਨ ਹੈ, ਉਹਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਇਸੇ ਕਰਕੇ ਸਤਿਗੁਰੂ ਕਬੀਰ ਨੇ ਕਿਹਾ ਸੀ, "ਸੁਖੀਆ ਸਭ ਸੰਸਾਰ ਹੈ, ਖਾਏ ਔਰ ਸੋਏ, ਦੁਖੀਆ ਦਾਸ ਕਬੀਰ ਹੈ, ਜਾਗੇ ਔਰ ਲੋਏ- ਰੋਏ। ਕਿਉਂਕਿ ਸਾਥੀਓ, ਜਿਹੜੇ ਜਿਹੜੇ ਮਹਾਪੁਰਸ਼ ਸਾਡੀ ਅਪਮਾਨ ਭਰੀ ਜ਼ਿੰਦਗੀ ਨੂੰ ਸੁਧਾਰਨ ਦੇ ਲਈ ਸਾਰੀ ਜ਼ਿੰਦਗੀ ਸੰਘਰਸ਼ ਕਰਦੇ ਰਹੇ, ਜਿਹੜੇ ਮਹਾਪੁਰਸ਼ ਸਾਨੂੰ ਬੰਦਿਆਂ ਵਰਗੀ ਜ਼ਿੰਦਗੀ ਦੇਣ ਦੇ ਲਈ, ਸਾਨੂੰ ਕਬਰਾਂ ਦੇ ਵਿੱਚੋਂ ਕੱਢਣ ਦੇ ਲਈ ਸਾਰੀ ਜ਼ਿੰਦਗੀ ਸੰਘਰਸ਼ ਕਰਦੇ ਰਹੇ, ਉਹ ਸਭ ਇਸ ਸੰਸਾਰ ਦੇ ਵਿੱਚੋਂ ਦੁਖੀ ਨੇ। ਲੇਕਿਨ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ, ਬਾਬਾ ਸਾਹਿਬ ਅੰਬੇਡਕਰ ਦੇ ਲਿਖੇ ਸੰਵਿਧਾਨ ਦੀ ਬਦੌਲਤ ਅੱਜ ਸਾਡੇ ਕੋਲ ਬਹੁਤ ਕੁਝ ਹੈ। ਇੱਕ ਐਗਜ਼ਾਮਪਲ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਸ਼ਿਬੂ ਸੋਰੇਨ ਦੋ ਹਜ਼ਾਰ ਚਾਰ ਦੇ ਵਿੱਚ ਮਹਾਰਾਸ਼ਟਰ ਦੇ ਵਿੱਚ ਆਏ ਔਰ ਇੱਕ ਮਨੂਵਾਦੀ ਪੱਤਰਕਾਰ ਪੁੱਛਦਾ ਹੈ, "ਸ਼ਰੋਨ ਸਾਹਿਬ, ਤੁਸੀਂ ਜੰਗਲਾਂ ਦੇ ਵਿੱਚ ਰਹਿਣ ਵਾਲੇ ਲੋਕ, ਤੁਸੀਂ ਜੰਗਲਾਂ ਦੇ ਵਿੱਚ ਰਹਿਣ ਵਾਲੇ ਲੋਕ, ਅੱਜ ਤੁਹਾਡੇ ਬਹੁਤ ਠਾਠ ਬਾਠ ਨੇ। ਤੁਹਾਡੇ ਅੱਗੇ ਕੱਚ ਦੀਆਂ ਕੌਲੀਆਂ ਦੇ ਵਿੱਚ, ਕੱਚ ਦੀਆਂ ਬੌਲ ਦੇ ਵਿੱਚ ਕਾਜੂ ਪਏ ਨੇ, ਕਿਸ਼ਮਿਸ਼ ਪਏ ਨੇ, ਤੁਹਾਡੇ ਅੱਗੇ ਬਦਾਮ ਪਏ ਨੇ, ਅੱਜ ਤੁਹਾਡੇ ਬਹੁਤ ਬਹੁਤ ਵੱਡੇ ਠਾਠ ਨੇ।" ਤਾਂ ਸ਼ਿਬੂ ਸੋਰੇਨ ਸਾਹਿਬ ਨੇ ਕਿਹਾ, ਕਹਿੰਦੇ, "ਹਾਂ, ਬਾਬਾ ਸਾਹਿਬ ਅੰਬੇਡਕਰ ਦੀ ਮੇਰੇ ਤੇ ਕਿਰਪਾ ਹੈ, ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦੀ ਕਿਰਪਾ ਹੈ ਕਿ ਮੈਂ ਇੱਕ ਸਟੇਟ ਦਾ ਮੁੱਖ ਮੰਤਰੀ ਹਾਂ। ਲੇਕਿਨ ਅੱਜ ਬਾਬਾ ਸਾਹਿਬ ਅੰਬੇਡਕਰ ਦੀ ਕਿਰਪਾ ਹੋਈ ਤਾਂ ਇਹ ਕਾਜੂ, ਕਿਸ਼ਮਿਸ਼ ਔਰ ਬਦਾਮ ਮੇਰੇ ਸਾਹਮਣੇ ਨੇ। ਲੇਕਿਨ ਜਦ ਅਸੀਂ ਬ੍ਰਾਹਮਣਵਾਦ ਨੂੰ ਗਲ ਲਾਈ ਬੈਠੇ ਸੀ, ਤਾਂ ਜਦ ਅਸੀਂ ਬ੍ਰਾਹਮਣਵਾਦ ਨੂੰ ਗਲ ਲਾਈ ਬੈਠੇ ਸੀ, ਤਾਂ ਸਾਡੇ ਸਾਨੂੰ ਜੰਗਲਾਂ ਦੇ ਵਿੱਚ ਰਹਿਣ ਦੇ ਲਈ ਮਜਬੂਰ ਕੀਤਾ ਗਿਆ, ਸਾਨੂੰ ਪਾਟੇ ਕੱਪੜੇ ਪਾਉਣ ਦੇ ਲਈ ਮਜਬੂਰ ਕੀਤਾ ਗਿਆ, ਸਾਨੂੰ ਤਨ ਢੱਕਣ ਤੋਂ ਵੀ ਵਰਜਿਤ ਕੀਤਾ ਗਿਆ। ਤਾਂ ਅੱਜ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦਾ ਕਰਿਸ਼ਮਾ ਹੈ ਕਿ ਸਾਥੀਓ, ਅੱਜ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦਾ ਕਰਿਸ਼ਮਾ ਕਿ ਅਸੀਂ ਚੰਗੀ ਜ਼ਿੰਦਗੀ ਜੀ ਰਹੇ ਹਾਂ। ਲੇਕਿਨ ਅੱਜ ਸੋਚਣ ਵਿਚਾਰਨ ਦਾ ਇੱਕ ਵਿਸ਼ਾ ਜ਼ਰੂਰ ਹੈ, ਕਿਉਂਕਿ ਅਸੀਂ ਹਮੇਸ਼ਾ ਕ੍ਰਾਂਤੀ ਪ੍ਰਤੀ ਕ੍ਰਾਂਤੀ ਦੀਆਂ ਗੱਲਾਂ ਕਰਦੇ ਹਾਂ। ਅੱਜ ਲੋੜ ਹੈ ਸਾਡੇ ਸਮਾਜ ਨੂੰ ਕਿ ਸਾਡੀ ਵਿਰੋਧੀ ਵਿਚਾਰਧਾਰਾ ਸਾਡੇ ਸਿਰ ਤੇ ਤਾਂਡਵ ਕਰ ਰਹੀ ਆ, ਰੋਜ਼ ਸਾਡੀਆਂ ਧੀਆਂ ਭੈਣਾਂ ਦੀ ਬੇਇੱਜ਼ਤੀ ਹੋ ਰਹੀ ਆ, ਬਹੁਤ ਸਾਰੇ ਸਾਡੇ ਸਾਥੀਆਂ ਨੂੰ ਮਾਰਿਆ ਜਾ ਰਿਹਾ। ਇਹ ਕੱਲ੍ਹ ਦੀ ਇੱਕ ਯੂਪੀ ਦੀ ਘਟਨਾ ਕਿ ਇੱਕ ਵਿਪਰ ਦੀ ਕਣਕ ਨਾ ਵੱਢਣ ਦੇ ਦੇ ਕਰਕੇ ਇੱਕ ਸਾਡੇ ਭਰਾ ਨੂੰ ਅੱਗ ਲਾ ਕੇ ਜਿੰਦੇ ਨੂੰ ਸਾੜ ਦਿੱਤਾ ਗਿਆ। ਲੇਕਿਨ ਸਾਥੀਓ, ਸਾਡੇ ਅਧਿਕਾਰ ਦਿਨ ਬ ਦਿਨ ਖਤਮ ਹੁੰਦੇ ਜਾ ਰਹੇ ਨੇ, ਲੇਕਿਨ ਅਸੀਂ ਆਪਣੇ ਅਧਿਕਾਰਾਂ ਨੂੰ ਬਚਾਉਣ ਦੇ ਲਈ ਸੁਰੱਖਿਅਤ ਨਹੀਂ ਹਾਂ। ਮੈਂ ਤੁਹਾਨੂੰ ਇਸ ਸਟੇਜ ਦੇ ਮਾਧਿਅਮ ਤੋਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਸਾਥੀਓ, ਆਉਣ ਵਾਲੇ ਸਮੇਂ ਦੇ ਵਿੱਚ ਜਦ ਵੀ ਕੋਈ ਤੁਹਾਡੇ ਕੋਲੋਂ ਵੋਟ ਮੰਗਣ ਆਏ, ਤਾਂ ਵੋਟ ਮੰਗਣ ਵਾਲੇ ਤੋਂ ਪਹਿਲਾਂ ਇਹ ਸੁਨਿਸ਼ਚਿਤ ਕਰਿਓ ਕਿ ਸਾਡੀ ਸਿੱਖਿਆ ਸਾਡੀ ਸਿਹਤ ਜੇ ਸਹੀ ਆ ਜਾਂ ਸਾਡੀ ਸਿਹਤ ਔਰ ਸਿੱਖਿਆ ਦੀ ਉਹ ਰਾਖੀ ਕਰਦਾ, ਤਾਂ ਅਸੀਂ ਤੈਨੂੰ ਵੋਟ ਦੇਣ ਦੇ ਹੱਕਦਾਰ ਹਾਂ। ਕਿਉਂਕਿ ਸਾਥੀਓ, ਜਿਹੜੀ ਸੈਂਟਰ ਦੀ ਸਰਕਾਰ ਇੱਕ ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਲੈ ਕੇ ਆਈ ਆ, ਉਹਦੇ ਕੁਝ ਅੰਕੜੇ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਉਸ ਨਵੀਂ ਐਜੂਕੇਸ਼ਨ ਪਾਲਿਸੀ ਦੇ ਵਿੱਚ ਲਿਖਿਆ ਕਿ ਚਾਲੀ ਪਰਸੈਂਟ ਸਿਲੇਬਸ ਜਿਹੜਾ ਆਨਲਾਈਨ ਬੱਚਿਆਂ ਨੂੰ ਪੜਾਇਆ ਜਾਵੇ, ਚਾਲੀ ਪਰਸੈਂਟ ਸਿਲੇਬਸ ਆਨਲਾਈਨ ਬੱਚਿਆਂ ਨੂੰ ਪੜਾਇਆ ਜਾਵੇ। ਔਰ ਦੂਸਰੀ ਸਭ ਤੋਂ ਵੱਡੀ ਗੱਲ ਕਿ ਜੇ ਚਾਲੀ ਪਰਸੈਂਟ ਸਿਲੇਬਸ ਆਨਲਾਈਨ ਬੱਚਿਆਂ ਨੂੰ ਪੜਾਇਆ ਜਾਏਗਾ, ਤਾਂ ਇਹਦਾ ਸਿੱਧਾ ਸਿੱਧਾ ਮਤਲਬ ਹੈ ਕਿ ਚਾਲੀ ਪਰਸੈਂਟ ਪ੍ਰੋਫੈਸਰ ਜਿਹੜੇ ਨੇ, ਚਾਲੀ ਪਰਸੈਂਟ ਜਿਹੜੇ ਟੀਚਰ ਨੇ, ਉਹ ਉਹ ਕੰਟਰੈਕਟ ਤੇ ਲੱਗਣਗੇ, ਉਹਨਾਂ ਦੀ ਨੌਕਰੀਆਂ ਬਿਲਕੁਲ ਖਾਲੀ ਹੋ ਜਾਣਗੀਆਂ। ਔਰ ਦੂਸਰੀ ਉਹਦੇ ਵਿੱਚ ਵਿਚਾਰਨ ਵਾਲੀ ਗੱਲ ਹੈ ਕਿ ਦੇਸ਼ ਦੇ ਵਿੱਚ, ਉਹਦੇ ਵਿੱਚ ਨਵੀਂ ਐਜੂਕੇਸ਼ਨ ਪਾਲਿਸੀ 'ਚ ਲਿਖਿਆ ਕਿ ਦੇਸ਼ ਦੇ ਵਿੱਚ ਪੰਤਾਲੀ ਹਜ਼ਾਰ ਜਿਹੜੇ ਡਿਗਰੀ ਕਾਲਜ ਨੇ, ਉਹਨਾਂ ਡਿਗਰੀ ਕਾਲਜਸ ਨੂੰ ਆਉਣ ਵਾਲੇ ਦਸ ਸਾਲਾਂ ਦੇ ਵਿੱਚ ਖਤਮ ਕਰਕੇ ਪੰਦਰਾਂ ਹਜ਼ਾਰ ਤੇ ਲਿਆਂਦਾ ਜਾਏ। ਮੈਂ ਤੁਹਾਡੇ ਤੋਂ ਸਵਾਲ ਪੁੱਛਣਾ ਚਾਹੁੰਦਾ ਸਾਥੀਓ ਕਿ ਜਦ ਦੇਸ਼ ਦੀ ਪਾਪੂਲੇਸ਼ਨ ਸੌ ਕਰੋੜ ਤੋਂ ਘੱਟ ਸੀ, ਤਾਂ ਇਸ ਦੇਸ਼ ਦੇ ਵਿੱਚ ਪੰਤਾਲੀ ਹਜ਼ਾਰ ਡਿਗਰੀ ਕਾਲਜ ਨੇ, ਲੇਕਿਨ ਜਦ ਇਹ ਦੇਸ਼ ਦੀ ਪਾਪੂਲੇਸ਼ਨ ਲਗਭਗ ਡੇਢ ਸੌ ਕਰੋੜ ਤੋਂ ਉੱਪਰ ਚਲੀ ਗਈ ਆ, ਤਾਂ ਇਸ ਦੇਸ਼ ਦੇ ਵਿੱਚ ਇਸ ਦੇਸ਼ ਦੇ ਵਿੱਚ ਡਿਗਰੀ ਕਾਲਜ ਕਿੰਨੇ ਕਰਨ ਨੂੰ ਸਰਕਾਰ ਕਹਿ ਰਹੀ ਆ? ਪੰਦਰਾਂ ਹਜ਼ਾਰ ਡਿਗਰੀ ਕਾਲਜ ਕਰਨ ਨੂੰ ਕਹਿ ਰਹੀ ਆ। ਤੇ ਇਹਦਾ ਮਤਲਬ ਕਿ ਤੁਹਾਡੇ ਪੁਰਖਿਆਂ ਨੇ ਜਿਹੜੀਆਂ ਗੱਲਾਂ ਕਹੀਆਂ, ਤੁਹਾਡੇ ਪੁਰਖੇ ਜਿਹੜੀ ਐਜੂਕੇਸ਼ਨ ਦੀ ਮਹੱਤਤਾ ਦੀ ਗੱਲ ਕਰਦੇ ਨੇ, ਤੁਹਾਡੇ ਪੁਰਖੇ ਜਿਹੜੇ ਗਿਆਨ ਨੂੰ ਹਾਸਲ ਕਰਨ ਦੀ ਗੱਲ ਕਰਦੇ ਨੇ, ਜਿਹੜੇ ਬੁੱਧਮ ਸ਼ਰਣਮ ਗੱਛਾਮੀ ਦੀ ਗੱਲ ਕਰਦੇ ਨੇ, ਬੁੱਧੀ ਦੀ ਵਿੱਚ ਸ਼ਰਨ ਦੇ ਵਿੱਚ ਜਾਣ ਦੀ ਗੱਲ ਕਰਦੇ ਨੇ, ਤਾਂ ਉਹ ਸਰਕਾਰਾਂ ਤੁਹਾਡੇ ਹੱਕ ਅਧਿਕਾਰਾਂ ਨੂੰ ਖਤਮ ਕਰ ਰਹੀਆਂ, ਤੁਹਾਡੀ ਐਜੂਕੇਸ਼ਨ ਨੂੰ ਖਤਮ ਕਰ ਰਹੀਆਂ। ਕਿਉਂਕਿ ਭਾਰਤ ਦੇ ਭਾਰਤ ਦੇਸ਼ ਦੇ ਵਿੱਚ ਇੱਕ ਅਜਿਹੀ ਸਰਕਾਰ ਕੰਮ ਕਰ ਰਹੀ ਆ ਜਿਹੜੀ ਭਾਰਤ ਦੇਸ਼ ਤੋਂ ਜਦੋਂ ਬਾਹਰ ਜਾਂਦੀ ਆ ਤਾਂ ਉਹ ਇਹ ਗੱਲ ਕਹਿੰਦੇ ਨੇ ਕਿ ਅਸੀਂ ਬੁੱਧ ਦੇ ਦੇਸ਼ ਤੋਂ ਆਏ ਆ, ਔਰ ਜਦੋਂ ਭਾਰਤ ਦੇ ਵਿੱਚ ਆਉਂਦੇ ਨੇ ਤਾਂ ਉਹ ਕੀ ਕਰਨਾ ਚਾਹੁੰਦੇ ਨੇ? ਉਹ ਭਾਰਤ ਦੇ ਵਿੱਚ ਬੁੱਧ ਦੇ ਖਿਲਾਫ ਹੀ ਯੁੱਧ ਖੜਾ ਕੀਤਾ ਹੋਇਆ। ਔਰ ਡੀਂਗਾਂ ਕੀ ਮਾਰਦੇ ਆ ਕਿ ਅਸੀਂ ਵਿਸ਼ਵ ਗੁਰੂ ਬਣਨਾ। ਸਾਥੀਓ, ਮੈਂ ਦੱਸਣਾ ਚਾਹੁੰਦਾ ਕਿ ਭਾਰਤ ਵਿਸ਼ਵ ਗੁਰੂ ਪੜ੍ਹ ਪੜ੍ਹ ਕੇ ਨਹੀਂ ਬਣਿਆ, ਭਾਰਤ ਵਿਸ਼ਵ ਗੁਰੂ ਲੋਕਾਂ ਨੂੰ ਪੜ੍ਹਾ ਪੜ੍ਹਾ ਕੇ ਬਣਿਆ। ਕਿਉਂਕਿ ਇਸ ਦੇਸ਼ ਦੇ ਵਿੱਚ ਹਿਊਨ ਸੰਗ, ਫਾਹਿਆਨ ਵਰਗੇ ਲੋਕ ਜਿਹੜੇ ਆ ਉੱਥੇ ਪੜ੍ਹ ਕੇ ਗਏ। ਤਾਂ ਇਸ ਕਰਕੇ ਸਾਥੀਓ, ਅੱਜ ਸਾਨੂੰ ਬਾਬਾ ਸਾਹਿਬ ਅੰਬੇਡਕਰ ਜੀ ਦੀ ਵਿਰਾਸਤ ਨੂੰ ਸਮਝਣ ਦੀ ਲੋੜ ਹੈ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਦੀ ਜਿਹੜੀ ਵਿਰਾਸਤ ਹੈ ਉਹ ਸਾਡੇ ਕੋਲ ਭਾਰਤੀ ਸੰਵਿਧਾਨ ਦੇ ਰੂਪ ਦੇ ਵਿੱਚ ਹੈ। ਲੇਕਿਨ ਸੰਵਿਧਾਨ ਨੂੰ ਪਿਛਲੇ ਕੁਝ ਸਮਿਆਂ ਦੇ ਵਿੱਚ ਇਸ ਤਰ੍ਹਾਂ ਪੇਸ਼ ਕੀਤਾ ਗਿਆ ਕਿ ਸੰਵਿਧਾਨ ਸਿਰਫ ਤੇ ਸਿਰਫ ਇੱਕ ਵਕੀਲਾਂ ਦਾ ਡਾਕੂਮੈਂਟ ਹੈ, ਵਕੀਲਾਂ ਦਾ ਇੱਕ ਦਸਤਾਵੇਜ਼ ਹੈ। ਲੇਕਿਨ ਸਾਥੀਓ, ਭਾਰਤ ਦੇਸ਼ ਦਾ ਸੰਵਿਧਾਨ ਜਿਹੜਾ ਉਹ ਸਾਡੀ ਜ਼ਿੰਦਗੀ ਨਾਲ ਜੁੜਿਆ ਹੋਇਆ ਹੈ। ਭਾਰਤ ਦੇਸ਼ ਦਾ ਸੰਵਿਧਾਨ ਭਾਰਤ ਦੇ ਹਰ ਇੱਕ ਨਾਗਰਿਕ ਨੂੰ ਬਰਾਬਰਤਾ ਦਿੰਦਾ। ਭਾਰਤ ਦਾ ਸੰਵਿਧਾਨ ਭਾਰਤ ਦੇ ਹਰ ਇੱਕ ਨਾਗਰਿਕ ਨੂੰ ਆਜ਼ਾਦੀ ਦੀ ਗੱਲ ਕਰਦਾ ਹੈ। ਕਿਉਂਕਿ ਸਾਥੀਓ, ਜਦ ਦੇਸ਼ ਆਜ਼ਾਦ ਹੋਇਆ ਤਾਂ ਇਸ ਦੇਸ਼ ਦੇ ਵਿੱਚ ਬਹੁਤ ਸਾਰੇ ਧਾਰਮਿਕ ਗ੍ਰੰਥ ਸੀ, ਲੇਕਿਨ ਕੋਈ ਵੀ ਧਾਰਮਿਕ ਗ੍ਰੰਥ ਨੂੰ ਸੰਵਿਧਾਨ ਮੰਨਿਆ ਜਾ ਸਕਦਾ ਸੀ, ਲੇਕਿਨ ਭਾਰਤ ਕੋਈ ਵੀ ਧਾਰਮਿਕ ਗ੍ਰੰਥ ਸਾਰੇ ਲੋਕਾਂ ਦੀਆਂ ਇੱਛਾਵਾਂ ਜਿਹੜੀਆਂ ਉਹਨਾਂ ਨੂੰ ਪੂਰੀ ਨਹੀਂ ਕਰ ਸਕਦਾ। ਲੇਕਿਨ ਭਾਰਤ ਦਾ ਸੰਵਿਧਾਨ ਵਾਹਿਦ ਇੱਕ ਇਹੋ ਜਿਹਾ ਗ੍ਰੰਥ ਹੈ ਕਿ ਜਿਹੜਾ ਤੁਹਾਡੇ ਮਨੁੱਖੀ ਅਧਿਕਾਰਾਂ ਦੀ ਤਾਂ ਰਾਖੀ ਕਰਦਾ ਹੀ ਕਰਦਾ ਹੈ। ਭਾਰਤ ਦਾ ਸੰਵਿਧਾਨ ਭਾਰਤ ਦੇ ਵਿੱਚ ਜਿਹੜੀਆਂ ਚੀਜ਼ਾਂ ਬੇਜਾਨ ਚੀਜ਼ਾਂ ਨੇ, ਉਹਨਾਂ ਦੀ ਵੀ ਰਾਖੀ ਕਰਦਾ ਹੈ। ਤੁਸੀਂ ਦੇਖਿਆ ਹੋਊ, ਜੇ ਪਿੰਡ ਦੇ ਵਿੱਚ ਕੋਈ ਛੱਪੜ ਹੈ ਤਾਂ ਉਹ ਛੱਪੜ ਦੇ ਉੱਪਰ ਜੇ ਕੋਈ ਧੱਕੇ ਦੇ ਨਾਲ ਕਬਜ਼ਾ ਕਰਨਾ ਚਾਹੇ, ਤਾਂ ਜਦੋਂ ਛੱਪੜ ਭਾਰਤੀ ਸੰਵਿਧਾਨ, ਬਾਬਾ ਸਾਹਿਬ ਅੰਬੇਡਕਰ ਦੇ ਲਿਖੇ ਹੋਏ ਸੰਵਿਧਾਨ ਦੀ ਸ਼ਰਨ ਦੇ ਵਿੱਚ ਜਾਂਦਾ, ਤਾਂ ਕੋਰਟ ਉਹਦੇ ਉੱਤੇ ਵੀ ਰੋਕ ਲਾ ਦਿੰਦੀ ਆ। ਜਦ ਇਸ ਦੇਸ਼ ਦੇ ਵਿੱਚ ਕੋਈ ਦਰਖਤ ਜਿਹਦੀ ਕਮੀ ਹੋ ਗਈ, ਜੇ ਉਹਨੂੰ ਵੱਢਣ ਦੀ ਕੋਸ਼ਿਸ਼ ਕਰੋ, ਤਾਂ ਜਦੋਂ ਦਰਖਤ ਬਾਬਾ ਸਾਹਿਬ ਅੰਬੇਡਕਰ ਦੇ ਲਿਖੇ ਸੰਵਿਧਾਨ ਦੀ ਸ਼ਰਨ ਦੇ ਵਿੱਚ ਜਾਂਦਾ, ਤਾਂ ਉਸ ਉਹ ਦਰਖਤ ਦੀ ਵੀ ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਜਿਹੜਾ ਰਾਖੀ ਕਰਦਾ। ਜੇ ਕੋਈ ਜਾਨਵਰ ਇਸ ਦੇਸ਼ ਦੇ ਵਿੱਚ ਘਟ ਰਿਹਾ ਔਰ ਜਾਨਵਰ ਨੂੰ ਤੁਸੀਂ ਮਾਰਦੇ ਹੋ, ਤਾਂ ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਉਸ ਜਾਨਵਰ ਦੀ ਵੀ ਰਾਖੀ ਕਰਦਾ। ਕਿਉਂਕਿ ਸਾਥੀਓ, ਸਾਨੂੰ ਜਿੰਨੇ ਵੀ ਲੋਕ ਇੱਥੇ ਬੈਠੇ ਆ, ਬਾਬਾ ਸਾਹਿਬ ਅੰਬੇਡਕਰ ਨੇ ਸਾਨੂੰ ਹਰ ਚੀਜ਼ ਨੂੰ, ਕੁਝ ਵੀ ਚੀਜ਼ਾਂ ਨੂੰ ਪੈਦਾ ਕਰਨ ਦਾ ਅਧਿਕਾਰ ਦਿੱਤਾ ਹੈ। ਜਿੰਨੀਆਂ ਬਹੁਤ ਸਾਰੀਆਂ ਲੇਡੀਜ਼ ਨੇ, ਉਹ ਬੱਚਿਆਂ ਨੂੰ ਜਨਮ ਦਿੰਦੀਆਂ, ਜਿੰਨੀਆਂ ਵੀ ਲੇਡੀਜ਼, ਲੇਕਿਨ ਉਹਨਾਂ ਨੂੰ ਜਨਮ ਦੇਣ ਦਾ ਅਧਿਕਾਰ ਹੈ। ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਕਹਿੰਦਾ ਇਹ ਜਿਹੜਾ ਪੈਦਾ ਹੋ ਗਿਆ, ਇਹਨੂੰ ਮਾਰਨ ਦਾ ਅਧਿਕਾਰ ਤੁਹਾਨੂੰ ਨਹੀਂ ਹੈ। ਤੇ ਇਹ ਬਾਬਾ ਸਾਹਿਬ ਅੰਬੇਡਕਰ ਜੀ ਦਾ ਕਰਿਸ਼ਮਾ ਹੈ, ਇਹ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦੀ ਤਾਕਤ ਹੈ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦੀ ਬਦੌਲਤ ਅਸੀਂ ਅਸੀਂ ਇਸ ਦੇਸ਼ ਦੇ ਵਿੱਚ ਹੁਕਮਰਾਨ ਬਣ ਸਕਦੇ ਹਾਂ। ਕਿਉਂਕਿ ਮਾਨਯਵਰ ਸਾਹਿਬ ਨੇ ਇੱਕ ਗੱਲ ਕਹੀ ਸੀ, ਕਹਿੰਦੇ ਜੇ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦੀਆਂ ਦੋ ਗੱਲਾਂ ਅਸੀਂ ਸਮਝ ਜਾਂਦੇ, ਇੱਕ ਰਾਈਟ ਟੂ ਐਜੂਕੇਸ਼ਨ ਔਰ ਦੂਸਰੀ ਵੋਟ ਦੇ ਤਾਕਤ ਨੂੰ ਸਮਝ ਜਾਂਦੇ, ਤਾਂ ਇਸ ਦੇਸ਼ ਦੇ ਵਿੱਚ ਅਸੀਂ ਸ਼ਾਸਕ ਬਣ ਸਕਦੇ ਸੀ। ਲੇਕਿਨ ਸਾਥੀਓ, ਅਸੀਂ ਨਾ ਬਾਬਾ ਸਾਹਿਬ ਅੰਬੇਡਕਰ ਦੀ ਵੋਟ ਦੀ ਤਾਕਤ ਨੂੰ ਸਮਝਿਆ ਔਰ ਨਾ ਹੀ ਅਸੀਂ ਭਾਰਤ ਦੇ ਸੰਵਿਧਾਨ ਦੀ ਤਾਕਤ ਨੂੰ ਸਮਝਿਆ, ਕਿਉਂਕਿ ਅਸੀਂ ਵੋਟ ਦੇ ਤਾਕਤ ਦਾ ਇਸਤੇਮਾਲ ਸਿਰਫ ਔਰ ਸਿਰਫ ਗਲੀ ਬਣਾਉਣ ਦੇ ਲਈ ਕੀਤਾ, ਨਾਲੀ ਬਣਾਉਣ ਦੇ ਲਈ ਕੀਤਾ, ਔਰ ਇਸ ਤੋਂ ਵੱਧ ਕੇ ਅਸੀਂ ਬਾਬਾ ਸਾਹਿਬ ਅੰਬੇਡਕਰ ਦੀ ਦਿੱਤੀ ਵੋਟ ਦੀ ਅਧਿਕਾਰ ਦੀ ਵਰਤੋਂ ਕਿਤੇ ਨਹੀਂ ਕੀਤੀ। ਔਰ ਦੂਸਰੀ ਗੱਲ ਐਜੂਕੇਸ਼ਨ ਦੇ ਅਧਿਕਾਰ ਦੀ ਗੱਲ, ਕਿ ਜੇ ਅਸੀਂ ਬਾਬਾ ਸਾਹਿਬ ਅੰਬੇਡਕਰ ਦੇ ਐਜੂਕੇਸ਼ਨ ਦੇ ਅਧਿਕਾਰ ਨੂੰ ਸਮਝੇ ਹੁੰਦੇ ਤਾਂ ਸ਼ਾਇਦ ਅਸੀਂ ਇਸ ਫਿਰ ਵੀ ਇਸ ਦੇਸ਼ ਤੇ ਕਾਬਜ ਬਣ ਹੋ ਜਾਂਦੇ, ਕਿਉਂਕਿ ਸਾਡੇ ਬਹੁਤ ਸਾਰੇ ਸਾਡੇ ਸਮਾਜ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਜੱਜ ਪੈਦਾ ਹੋਏ, ਬਹੁਤ ਸਾਰੇ ਵਕੀਲ ਪੈਦਾ ਹੋਏ, ਬਹੁਤ ਸਾਰੇ ਇੰਜੀਨੀਅਰ, ਡਾਕਟਰ ਪੈਦਾ ਹੋਏ। ਲੇਕਿਨ ਅਗਰ ਉਸ ਡਾਕਟਰ ਨੂੰ ਪੁੱਛੋ ਕਿ ਮਹਾਤਮਾ ਜੋਤੀਰਾਓ ਫੂਲੇ ਨੇ ਘਰ ਕਿਉਂ ਛੱਡਿਆ ਸੀ, ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਅੱਸੀ ਪਰਸੈਂਟ ਡਾਕਟਰਾਂ ਨੂੰ ਇਹ ਗੱਲ ਦੀ ਸਮਝ ਨਹੀਂ ਆ ਕਿ ਮਹਾਤਮਾ ਜੋਤੀਰਾਓ ਫੂਲੇ ਨੇ ਘਰ ਕਿਉਂ ਛੱਡਿਆ ਛੱਡਿਆ ਸੀ। ਅੱਸੀ ਪਰਸੈਂਟ ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਆ ਕਿ ਮਾਤਾ ਸਾਵਿਤਰੀ ਬਾਈ ਫੂਲੇ ਨੂੰ ਘਰ ਕਿਉਂ ਛੱਡਣਾ ਪਿਆ ਸੀ। ਤੋ ਇਸ ਕਰਕੇ ਸਾਥੀਓ, ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੂੰ ਸਮਝੋ, ਬਾਬਾ ਸਾਹਿਬ ਅੰਬੇਡਕਰ ਜੀ ਦੇ ਸੰਵਿਧਾਨ ਦੀ ਤਾਕਤ ਨੂੰ ਸਮਝੋ, ਕਿਉਂਕਿ ਅੱਜ ਮੈਂ ਬੇਸ਼ੱਕ ਰਾਜਨੀਤੀ ਦੀਆਂ ਗੱਲਾਂ ਕਰਨਾ ਕਰ ਰਿਹਾ, ਕੁਝ ਰਾਜਨੀਤਿਕ ਤੌਰ ਤੇ ਸੱਤਾ ਤੇ ਕਾਬਜ਼ ਹੋਣ ਦੀਆਂ ਗੱਲਾਂ ਅਸੀਂ ਕਰ ਰਹੇ ਹਾਂ, ਲੇਕਿਨ ਮੈਂ ਇਸ ਮੰਚ ਦੇ ਮਾਧਿਅਮ ਤੋਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਜਿਹੜੀ ਸਾਡੇ ਰਾਜਨੀਤਿਕ ਲੀਡਰ ਨੇ, ਉਹਨਾਂ ਨੂੰ ਵੀ ਇਹ ਜ਼ਿੰਮੇਵਾਰੀ ਸਮਝਣੀ ਪਊਗੀ ਕਿ ਆ ਜਿਹੜੀ ਭਾਵੀ ਪੀੜ੍ਹੀ ਹੈ ਸਾਡੀ, ਜੇ ਇਹਨਾਂ ਨੂੰ ਤੁਸੀਂ ਡਿਜ਼ਾਈਨ ਨਹੀਂ ਕਰੋਗੇ, ਜੇ ਇਹਨਾਂ ਨੂੰ ਗਲ ਨਹੀਂ ਲਾਓਗੇ, ਤਾਂ ਕੋਈ ਨਾ ਕੋਈ ਇਹਨਾਂ ਨੂੰ ਡਿਜ਼ਾਈਨ ਕਰਨ ਦੇ ਲਈ ਜ਼ਰੂਰ ਆਏਗਾ ਔਰ ਇਹਨਾਂ ਨੂੰ ਦੰਗਾਈ ਜ਼ਰੂਰ ਬਣਾਏਗਾ। ਪਿਛਲੇ ਕੁਝ ਸਾਲਾਂ ਦੇ ਵਿੱਚ ਮਾਨਯਵਰ ਸਾਹਿਬ ਦੇ ਜਾਣ ਤੋਂ ਬਾਅਦ ਮੈਂ ਸਮਝਦਾ ਕਿ ਬੋਲ ਬਹੁਤ ਸਾਰੇ ਸਪੀਕਰ ਤਾਂ ਸਟੇਜਾਂ ਦੇ ਉੱਪਰ ਬੋਲ ਰਹੇ ਨੇ। ਮੈਂ ਵੀ ਬਹੁਤ ਦੂਰ ਤੋਂ ਚੱਲ ਕੇ ਆਇਆ। ਮੈਨੂੰ ਲੱਗਦਾ ਇੱਥੇ ਵੀ ਬਹੁਤ ਸਾਰੇ ਸਪੀਕਰ ਨੇ ਜਿਹੜੇ ਮੇਰੇ ਤੋਂ ਵੀ ਵਧੀਆ ਗੱਲ ਕਰ ਸਕਦੇ ਨੇ, ਲੇਕਿਨ ਜਿਹੜਾ ਕੇਡਰ ਸੀ ਉਹ ਲਗਭਗ ਅਸੀਂ ਖਤਮ ਕਰ ਦਿੱਤਾ। ਅੱਜ ਵੀ ਸਾਡੇ ਸਮਾਜ ਦੇ ਲੋਕਾਂ ਨੂੰ ਜਿਹੜੀਆਂ ਕੇਡਰ ਦੀਆਂ ਬਰੀਕੀਆਂ ਨੇ, ਉਹਨਾਂ ਦੀ ਸਮਝ ਨਹੀਂ ਆ। ਤਾਂ ਜਦੋਂ ਸਾਡੀ ਜਿਹੜੀ ਪੋਲੀਟੀਕਲ ਜਮਾਤ ਆ, ਜੇ ਆਪਣੀ ਭਾਵੀ ਪੀੜ੍ਹੀ ਨੂੰ ਡਿਜ਼ਾਈਨ ਨਹੀਂ ਕਰੇਗੀ, ਤਾਂ ਕੋਈ ਨਾ ਕੋਈ ਤੁਹਾਨੂੰ ਡਿਜ਼ਾਈਨ ਕਰਨ ਆਏਗਾ ਔਰ ਜਦੋਂ ਡਿਜ਼ਾਈਨ ਕਰੇਗਾ ਤਾਂ ਫਿਰ ਉਹਨੂੰ ਆਪਣੇ ਹੱਕਾਂ ਦੇ ਲਈ ਯੂਜ਼ ਕਰੇਗਾ। ਕਿਉਂਕਿ ਅੱਜ ਜਿੰਨੇ ਲੋਕ ਇੱਥੇ ਬੈਠੇ ਹੋ, ਇਹ ਵਿਚਾਰਨ ਦਾ ਵਿਸ਼ਾ ਹੈ। ਮੈਂ ਕੁਝ ਦਿਨ ਪਹਿਲਾਂ ਫਗਵਾੜੇ ਹੋ ਕੇ ਗਿਆ ਔਰ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਅਸੀਂ ਪ੍ਰੋਗਰਾਮ ਕਰ ਰਹੇ ਹਾਂ, ਉੱਥੇ ਵੀ ਰੈਗੂਲਰ ਪ੍ਰੋਗਰਾਮ ਚੱਲ ਰਹੇ ਨੇ। ਪਰ ਵਿਚਾਰਨ ਦਾ ਵਿਸ਼ਾ ਕੀ ਹੈ ਕਿ ਇਹ ਜਿਹੜਾ ਜਨਤੰਤਰ ਹੈ, ਇਹ ਵੋਟ ਤੰਤਰ ਦੇ ਵਿੱਚ ਤਬਦੀਲ ਕਿਉਂ ਨਹੀਂ ਹੋ ਰਿਹਾ? ਇਹ ਵੋਟ ਤੰਤਰ ਦੇ ਵਿੱਚ ਤਬਦੀਲ ਕਿਉਂ ਨਹੀਂ ਹੋ ਰਿਹਾ? ਕਿਉਂਕਿ ਸਾਡੇ ਵਿੱਚ ਵੀ ਕਮੀਆਂ ਨੇ। ਅਸੀਂ ਆਪਣੇ ਭਰਾਵਾਂ ਨੂੰ ਜਿਹੜੇ ਕੁਝ ਮਿਸ਼ਨ ਦੀਆਂ ਬਰੀਕੀਆਂ ਨੂੰ ਨਹੀਂ ਵੀ ਸਮਝਦੇ, ਅਸੀਂ ਉਹਨਾਂ ਨੂੰ ਗਲ ਲਾਉਣ ਦੇ ਲਈ ਤਿਆਰ ਨਹੀਂ ਹਾਂ। ਅਸੀਂ ਉਹਨਾਂ ਨੂੰ ਗਲ ਲਾਉਣ ਦੇ ਲਈ ਤਿਆਰ ਨਹੀਂ ਹਾਂ। ਇਸ ਕਰਕੇ ਸਾਥੀਓ, ਅੱਜ ਜ਼ਰੂਰਤ ਹੈ ਕਿ ਬਾਬਾ ਸਾਹਿਬ ਅੰਬੇਡਕਰ ਦੇ, ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ, ਤਥਾਗਤ ਗੌਤਮ ਬੁੱਧ ਜੀ ਦਾ ਜਿਹੜਾ ਸਿਧਾਂਤ ਸੀ, ਪੜੋ, ਜੁੜੋ ਔਰ ਸੰਘਰਸ਼ ਕਰੋ, ਉਸ ਸੰਘ ਉਸ ਫਿਲਾਸਫੀ ਨੂੰ ਅਸੀਂ ਸਮਝ ਕੇ ਇਸ ਮਿਸ਼ਨ ਮੂਵਮੈਂਟ ਨੂੰ ਅੱਗੇ ਵਧਾਈਏ। ਇੱਕ ਵਾਰ ਤਥਾਗਤ ਗੌਤਮ ਬੁੱਧ ਨੇ ਨੂੰ ਆਨੰਦ ਨੇ ਪੁੱਛਿਆ, ਕਹਿੰਦੇ ਕਹਿੰਦੇ ਤਥਾਗਤ, ਤੁਸੀਂ ਬਾਰ-ਬਾਰ ਇੱਕ ਗੱਲ ਦਾ ਜ਼ਿਕਰ ਕਰਦੇ ਹੋ, ਕਰੁਣਾ ਦਾ, ਮੈਤਰੀ ਦਾ ਜ਼ਿਕਰ ਕਰਦੇ ਹੋ। ਤਾਂ ਕਹਿੰਦੇ, ਤਥਾਗਤ, ਕਿਆ ਮੈਤਰੀ ਅੱਧਾ ਧੰਮ ਹੈ? ਤਥਾਗਤ ਨੇ ਆਨੰਦ ਨੂੰ ਕਿਹਾ, ਕਹਿੰਦੇ, ਨਹੀਂ ਆਨੰਦ। ਉਹਨਾਂ ਨੇ ਤਿੰਨ ਵਾਰ ਸ਼ਬਦ ਕਹੇ, ਕਹਿੰਦੇ, ਨਹੀਂ ਆਨੰਦ, ਨਹੀਂ ਆਨੰਦ, ਇਸ ਤਰ੍ਹਾਂ ਨਹੀਂ ਹੈ, ਨਹੀਂ ਆਨੰਦ, ਇਸ ਤਰ੍ਹਾਂ ਨਹੀਂ ਹੈ। ਮੈਤਰੀ ਅੱਧਾ ਧੰਮ ਨਹੀਂ, ਪੂਰਾ ਧੰਮ ਹੈ, ਜਿਹਦੀ ਗੱਲ ਸਤਿਗੁਰੂ ਰਵਿਦਾਸ ਮਹਾਰਾਜ ਨੇ ਵੀ ਕੀਤੀ ਕਿ ਮਧੂ ਮੱਖੀਆਂ ਦੀ ਤਰ੍ਹਾਂ ਇਕੱਠੇ ਹੋ, ਜਿਹਦੇ ਚ ਸਤਿਗੁਰੂ ਰਵਿਦਾਸ ਕਹਿੰਦੇ ਮਧੂ ਮੱਖੀਆਂ ਦੀ ਤਰ੍ਹਾਂ ਇਕੱਠੇ ਹੋਵੋ। ਲੇਕਿਨ ਮਧੂ ਮੱਖੀਆਂ ਦੀ ਤਰ੍ਹਾਂ ਇਕੱਠੇ ਹੋਣਾ ਜਿਹੜਾ ਸਿਰਫ ਤੇ ਸਿਰਫ, ਮੇਰੀ ਬੇਨਤੀ ਹੈ ਕਿ ਅਸੀਂ ਲੰਗਰ ਖਾਣ ਦੇ ਲਈ ਇਕੱਠੇ ਨਾ ਹੋਈਏ, ਮਧੂ ਮੱਖੀਆਂ ਦੀ ਤਰ੍ਹਾਂ ਲੜਨ ਦੇ ਲਈ ਅਸੀਂ ਇੱਕ ਦੂਸਰੇ ਦੇ ਨਾਲ ਨਾ ਇਕੱਠੇ ਹੋਈਏ, ਅਸੀਂ ਆਪਣੇ ਹੱਕ ਅਧਿਕਾਰ ਲੈਣ ਦੇ ਲਈ ਮਧੂ ਮੱਖੀਆਂ ਦੀ ਤਰ੍ਹਾਂ ਇਕੱਠੇ ਹੋਈਏ, ਤਾਂ ਕਿ ਇਸ ਦੇਸ਼ ਦੇ ਵਿੱਚ ਸਾਡੀ ਜਿਹੜੀ ਉਹ ਸੱਤਾ ਕਾਇਮ ਹੋ ਸਕੇ, ਕਿਉਂਕਿ ਸੱਤਾ ਤੋਂ ਬਿਨਾਂ ਜਿਹੜੇ ਆ ਉਹ ਸਾਧਨ ਨਹੀਂ ਜੁਟਾਏ ਜਾ ਸਕਦੇ। ਜੇ ਤਥਾਗਤ ਗੌਤਮ ਬੁੱਧ ਜੀ ਦਾ ਧੰਮ ਫੈਲਿਆ ਤਾਂ ਉਹ ਵੀ ਉਸ ਸਮੇਂ ਫੈਲਿਆ ਜਦੋਂ ਸਮਰਾਟ ਅਸ਼ੋਕ ਇਸ ਦੇਸ਼ ਦਾ ਰਾਜਾ ਬਣਿਆ। ਤੇ ਇਸ ਕਰਕੇ ਸਾਥੀਓ, ਜੇ ਆਪਣੇ ਫਲਸਫੇ ਨੂੰ ਵਧਾਉਣਾ ਚਾਹੁੰਦੇ ਆ ਤਾਂ ਸਾਨੂੰ ਜ਼ਰੂਰਤ ਹੈ ਕਿ ਅਸੀਂ ਬਾਬਾ ਸਾਹਿਬ ਅੰਬੇਡਕਰ ਜੀ ਦੀ ਗੱਲ ਮੰਨਦੇ ਹੋਏ, ਬਾਬਾ ਸਾਹਿਬ ਅੰਬੇਡਕਰ ਤੋਂ ਪਹਿਲਾਂ ਜਿੰਨੇ ਵੀ ਮਹਾਂਪੁਰਸ਼ ਨੇ ਉਹਨਾਂ ਦੀ ਗੱਲ ਮੰਨਦੇ ਹੋਏ, ਇਸ ਦੇਸ਼ ਦੀ ਸੱਤਾ ਤੇ ਕਾਬਜ਼ ਹੋਣ ਦੇ ਲਈ ਇਕਮੁੱਠ ਹੋਈਏ ਔਰ ਆਪਣੀਆਂ ਪ੍ਰੋਬਲਮ ਨੂੰ ਇਕੱਠੇ ਬਹਿ ਕੇ ਡਿਸਕਸ ਕਰੀਏ ਔਰ ਡਿਸਕਸ ਕਰਨ ਤੋਂ ਬਾਅਦ ਇੱਕ ਨੀਤੀ ਬਣਾਈਏ ਔਰ ਇੱਕ ਤੰਬੂ ਦੇ ਥੱਲੇ ਸਾਰੇ ਇਕੱਠੇ ਹੋਈਏ ਔਰ ਜਿਹਦਾ ਜਿਹਦਾ ਤੰਬੂ ਜਿਹੜਾ ਆ, ਉਹਦਾ ਜਿਹੜਾ ਡ- ਬੰਬੂ ਹੈ, ਉਹ ਸਾਡਾ ਇੱਕ ਹੋਵੇ, ਤਾਂ ਅਸੀਂ ਦੇਸ਼ ਤੇ ਕਾਬਜ਼ ਹੋ ਸਕਾਂਗੇ। ਅਦਰਵਾਈਜ਼ ਦੂਸਰੀ ਜਿਹੜੀ ਸਾਡੀ ਵਿ- ਵਿਚਾਰਧਾਰਾ ਹੈ, ਸਾਡੇ ਆਪੋਜ਼ਿਟ ਵਿਚਾਰਧਾਰਾ, ਉਸ ਵਿਚਾਰਧਾਰਾ ਨੇ ਸਾਡਾ ਸਾਰਾ ਕੁਝ ਹੀ ਖਤਮ ਕਰਤਾ, ਸਾਡੇ ਸੰਵਿਧਾਨਕ ਅਧਿਕਾਰ ਖਤਮ ਕਰ ਦਿੱਤੇ, ਸਾਡੇ ਐਜੂਕੇਸ਼ਨ ਖਤਮ ਕਰ ਦਿੱਤੀ ਔਰ ਇੱਥੋਂ ਤੱਕ ਕਿ ਸਾਡਾ ਮਾਨ ਔਰ ਸਨਮਾਨ ਵੀ ਜਿਹੜਾ ਉਹ ਖਤਮ ਕਰ ਦਿੱਤਾ। ਤੋ ਇਸ ਕਰਕੇ ਸਾਥੀਓ, ਅੰਤ ਵਿੱਚ ਮੈਂ ਇੱਕ ਆਖਰੀ ਗੱਲ ਕਹਿਣਾ ਚਾਹੁੰਦਾ। ਇੱਕ ਸ਼ਾਇਰ ਨੇ ਲਿਖਿਆ ਸੀ, ਕਹਿੰਦਾ, "तब ही सुनी जाएगी दरकार आपकी।" ਅਸੀਂ ਜਿੰਨਾ ਜਿੰਨੀਆਂ ਬੇਸ਼ੱਕ ਮੈਂ ਗੱਲ- ਗੱਲਾਂ ਕਰ ਲਵਾਂ, ਪਰ ਤੁਸੀਂ ਵੀ ਜਿੰਨੇ ਸਾਰੇ ਲੋਕ ਜੇ, ਜੇ ਮੈਂ ਬੋਲ ਰਿਹਾ ਤਾਂ ਤੁਸੀਂ ਵੀ ਇਸੇ ਤਰ੍ਹਾਂ ਹੀ ਸਾਰੇ ਬੋਲੋ। ਇੱਕ ਬੰਦੇ ਦਾ ਕੰਮ ਨਹੀਂ ਹੈ ਮਿਸ਼ਨ ਮੂਵਮੈਂਟ ਨੂੰ ਚਲਾਉਣਾ। ਔਰ ਸ਼ਾਇਰ ਲਿਖਦਾ, ਕਹਿੰਦਾ, "तब ही सुनी जाएगी दरकार आपकी, गूंजेगी जब फिजाओं में ललकार आपकी। आपकी आपकी ख्वाहिश थी, यही सपना था भीम का, इस देश में दिखाई दे सरकार आपकी। ਇਸ ਕਰਕੇ ਸਾਥੀਓ, ਆਪਣੇ ਮਹਾਪੁਰਸ਼ਾਂ ਦੀ ਪੀੜਾ ਨੂੰ ਸਮਝੋ। ਬਾਬਾ ਸਾਹਿਬ ਅੰਬੇਡਕਰ ਜੀ ਦੇ ਅੰਤਮ ਫੈਸਲੇ ਜਿਹੜੇ ਉਹਨਾਂ ਨੇ ਗੱਲ ਕਹੀ ਸੀ ਕਿ ਮੈਂ ਇਸ ਦੇਸ਼ ਦੀ ਸੱਤਾ ਤੇ ਤੁਹਾਨੂੰ ਕਾਬਜ਼ ਵੇਖਣਾ ਚਾਹੁੰਦਾ। ਆਓ ਸਾਰੇ ਰਲ ਮਿਲ ਕੇ ਹੰਭਲਾ ਮਾਰੀਏ, ਦੁਸ਼ਮਣ ਨੂੰ ਜਿੱਥੋਂ ਆਇਆ ਉੱਥੇ ਭਜਾ ਕੇ ਦਮ ਲਈਏ। ਧੰਨਵਾਦ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਆਪ ਸਭ ਤੋਂ ਰਜਾ ਚਾਹੁੰਦਾ। ਜੈ ਭੀਮ, ਜੈ ਭਾਰਤ, ਨਮੋ ਬੁੱਧਾਇ।
Thank you so much, sir. ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਹੀ ਹੈਲੋ ਕੀਮਤੀ ਸਮਾਂ ਇਹਨਾਂ ਨੇ ਕੱਢਿਆ, ਸਮਾਂ ਨਹੀਂ ਸੀ ਇਹਨਾਂ ਦੇ ਕੋਲ ਕਿਉਂਕਿ ਹੋਰ ਵੀ ਦੋ ਚਾਰ ਇਹਨਾਂ ਦੇ ਪ੍ਰੋਗਰਾਮ ਪਹੁੰਚਣਾ ਹੈ ਇਹਨਾਂ ਨੇ ਪ੍ਰੋਗਰਾਮਾਂ ਤੇ। ਮੈਂ ਸੰਗਤ ਨੂੰ ਇੱਕ।